ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਤੇ ਮਿਲੋ ਵੀਰ ਨੂੰ, ਕੁਰਕਸ਼ੇਤਰ ਤੋਂ ਆਏ ਆ ਵੀਰ, ਹਰਿਆਣੇ ਤੋਂ ਬਾਈ ਮਿਲਣ ਆਏ ਆ
ਹਾਂਜੀ ਹਾਂਜੀ, ਕੁਰੂਕਸ਼ੇਤਰ ਹਰਿਆਣੇ ਤੋਂ।
ਪਿੰਡ ਕਿਹੜਾ ਜੀ ਕੋਈ
ਸਪੈਸ਼ਲ ਤੁਹਾਨੂੰ।
ਪਿੰਡ ਝਾਂਪੁਰ ਅਸੀਂ ਗਏ ਹੋਏ ਝਾਂਪੁਰ ਦੇ ਇੱਥੇ ਦੇ।
ਖਾਸ ਹੈ? ਠੀਕ ਹੈ ਜੀ।
ਹਰ ਉੱਥੇ ਕੁਰੂਕਸ਼ੇਤਰ ਦੇ ਸਲਪਾਣੀ ਗਾਉਂ ਆ, ਪੈ ਮਤਲਬ ਪੈਂਦਾ ਪਿੰਡ ਸਾਡੇ, ਸਲਪਾਣੀ ਪਿੰਡ ਪੈਂਦਾ।
ਅੱਛਾ ਜੀ, ਠੀਕ ਹੈ ਜੀ,
ਪਹਿਲਾਂ ਬਸਿੰਦੇ ਤੌਰੇ ਦੇ ਤੇ ਜੀ ਝਾਂਪੁਰ ਦੇ।
ਹਾਂ ਹਾਂ, ਝਾਂਪੁਰ ਫਤਿਹਗੜ੍ਹ ਸਾਹਿਬ ਦੇ ਨਾਲ, ਚੁੰਨੀ
ਹਾਂ
ਠੀਕ ਹੈ ਜੀ,
ਬਡਾਲੀ ਦੇ ਕੋਲ।
ਠੀਕ ਆ ਜੀ,
ਠੀਕ ਹੈ, ਠੀਕ ਹੈ ਜੀ।
ਅੱਛਾ, ਹੁਣ ਫਿਰ ਚਲੇ ਗਏ ਅਸੀਂ ਆਪਣਾ ਆਪਣਾ ਨਾਨਕੀ ਸਾਡੇ ਉੱਥੇ ਮਾਮੇ ਆ ਮੇਰੇ, ਸੌ ਡੇਢ ਸੌ ਘਰ ਆਪਣਾ ਹੀ ਆ ਉਹਨਾਂ ਦਾ।
ਅੱਛਾ ਜੀ, ਠੀਕ ਹੈ ਜੀ।
ਉਹਦੇ ਜ਼ਮੀਨ ਵਧੀਆ ਤੇ ਜ਼ਮੀਨ ਮਾੜੀ ਦੀ ਕੁਛ, ਫਿਰ ਕਹਿੰਦੇ ਵੀ ਉਰੀ ਆ ਜਾਓ ਤੁਸੀਂ।
ਨਾ ਨਾ ਵਧੀਆ ਹੈ।
ਹਾਂ, ਬਾਕੀ ਕੁਛ ਫਿਰ ਜਿਹੜੇ ਚਾਚੇ ਤਾਏ ਦੇ, ਬਾਪੂ ਦਾ ਸਾਡਾ ਇਕੱਲੇ ਹੀ ਦਾ।
ਜੀ
ਔਰ ਉਹਦੇ ਬਾਅਦ ਉਹ ਦੂਸਰੇ ਚਲੇ ਗਏ ਬਾਹਰ, ਆਪਣਾ ਕੋਈ ਕੈਨੇਡਾ ਚਲੇ, ਕਿਤੇ ਚਲੇ, ਪਟਿਆਲੇ ਚਲੇ ਗਏ, ਫਿਰ ਅਸੀਂ ਰਹਿ ਗਏ ਦੂਰੇ।
ਨਾ ਨਾ ਠੀਕ ਹੈ, ਵਧੀਆ ਜੀ। ਤੇ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ ਗਏ ਨੂੰ ਉੱਥੇ?
ਦੋ ਹਜ਼ਾਰ ਨੌ ਚ ਚਲੇ ਗਏ ਸੀ।
ਠੀਕ ਹੈ। ਸਾਡੇ ਰਿਸ਼ਤੇਦਾਰ ਪਹਿਲਾਂ ਗਏ ਵੀ ਬਹੁਤ
ਕਾਫੀ ਟਾਈਮ ਹੋ ਗਿਆ ਜੀ।
ਹਾਂ, ਦੋ ਹਜ਼ਾਰ ਨੌ ਦੇ ਵਿੱਚ।
ਪੁਰਾਣੇ। ਸਾਡੇ ਰਿਸ਼ਤੇਦਾਰ ਬੈਠੇ ਜੀ, ਸਾਡੀ ਭੈਣ ਬੈਠੀ ਹੈ ਛੱਪੜ ਥਾਣੇ ਕੋਲ, ਜਗਾਧਰੀ ਤੋਂ ਨਾ
ਅੱਛਾ ਅੱਛਾ, ਜਗਾਧਰੀ, ਹਾਂ ਹੈਗਾ ਸ਼ਾਹ ਛੱਪੜ।
ਜਿਹੜਾ ਟੂਲ ਆਉਂਦਾ ਨਹੀਂ ਜਗਾਧਰੀ ਤੋਂ ਨਾ, ਉਹਦੇ ਇੱਧਰ ਹੀ ਰਹਿੰਦੀਆਂ ਮੋਟਰਾਂ ਦਿਖਦੀਆਂ ਸਾਰਿਆਂ ਦੀਆਂ, ਇੱਧਰ ਨੂੰ ਸਾਹਮਣੇ ਚਮਕਦੀ ਆ।
ਹਾਂ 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 ਹਾਂ, ਟੂਲ ਆਉਂਦਾ। ਅੱਛਾ, ਥਾਣਾ ਛੱਪਰ ਹੈਗਾ ਉਧਰ।
ਹਾਂ, ਥਾਣੇ ਛੱਪਰ ਹੈ, ਉੱਥੇ ਉਤਰ ਕੇ ਜਾਂਦੇ ਜੀ ਅਸੀਂ ਜ਼ਿਆਦਾ।
ਹਾਂ, ਉਹਦੇ ਪਾਪੂਲਰ ਬਹੁਤ ਲੱਗਦਾ ਉਹ ਏਰੀਆ ਦੇ ਵਿੱਚ, ਬੂਟਾ ਲੱਗਦਾ।
ਉਦੋਂ ਵੀ ਬੂਟਾ ਬਹੁਤ ਲੱਗਦਾ ਉੱਧਰ ਨੂੰ। ਹਾਂ ਜੀ, ਬੂਟਾ ਸਾਡੇ ਵੀ ਬਹੁਤ ਆ ਜੀ।
ਅੱਛਾ, ਆਹੋ ਇੱਧਰ ਤਾਂ ਹੈ ਹੀ ਆ ਤੁਹਾਡੇ ਸਾਰੇ ਆ।
ਸਾਡੇ ਦਾ ਹੀ ਬਹੁਤ ਬੂਟਾ ਏ।
ਬਾ ਹੁਣ ਮੈਂ ਕਹਿੰਦਾ ਸਾਡੇ ਤਾਂ ਅੰਤੇ ਨਹੀਂ ਹੋਣਾ ਬੂਟਾ ਇੰਨਾ ਹੈ, ਬਸ ਹਾਲੇ ਇਉਂ ਪਈ ਨਹੀਂ ਲੱਗ ਜਾਣੀ ਦਸ ਦਿਨ ਵੀਹ ਦਿਨ ਤਾਈਂ।
ਨਾ ਵਧੀਆ ਸਗੋਂ ਲਾਣੇ ਚਾਹੀਦੇ ਆ।
ਹਾਂ ਜੀ, ਪਿੰਡ ਦਾ ਦੇਖਣਾ ਤਾਂ ਬੰਦ ਹੋ ਜਾਂਦਾ ਆ।
ਜਿਹੜਾ ਨਵਾਂ ਲੱਗਣਾ ਪੱਤਾ ਨਿਕਲਣਾ ਜਦ ਫੇਰ ਦੇਖੀ।
ਹੁਣ ਥਾ ਸਕੂਲ ਦੇਖਦਾ, ਹੁਣ ਆ ਨਵੇਂ ਬੂਟੇ ਲਾ ਕੇ ਗਾਹ ਨੂੰ ਸਕੂਲ ਨਹੀਂ ਦੇਖਣਾ ਉਰੇ ਤੇ,
ਹਾਂ, ਆਹ ਸਕੂਲ ਨੀ ਦੇਖਣਾ ਹੈਗਾ ਇਹ ਸਾਰਾ ਠੀਕ ਹੈ।
ਹੂੰ
ਨਹੀਂ ਵਧੀਆ ਸਗੋਂ।
ਆ ਪਿੰਡ ਨਹੀਂ ਦਿਖਣਾ ਗਾਹ ਨੂੰ ਇੱਥੇ ਤੇ।
ਤੁਹਾਡੇ ਇੱਕ ਰਿਸ਼ਤੇਦਾਰੀ ਉੱਧਰ ਵੀ ਤਾਂ ਹੈ, ਉਹ ਜਾਂਦੇ ਨੇ ਮਸ਼ੀਨ ਲੈ ਕੇ, ਢਿੱਲੋਂ ਹੋਣੀ ਮਸ਼ੀਨ ਲੈ ਕੇ ਜਾਂਦੇ ਨੇ ਸਾਡੇ ਭਰਾ ਨਰਾਇਣਗੜ੍ਹ ਪਤਾ ਨੀ ਕਿਹੜੇ ਚ ਹੈ ਨਾ,
ਹੈਗੀ ਆ ਜੀ ਢਿੱਲੋਂ ਉਹਨਾਂ ਦੀ ਆ ਜੀ।
ਹੈਗੀ ਆ ਉਹਨਾਂ ਦੀ ਭੂਆ ਆਈ ਉੱਥੇ।
ਹੈ ਨਾ, ਮੈਂ ਉਹ ਵੀ ਦੇਖੀ ਹੈ ਉਹਨਾਂ ਦੀ ਵੀਡੀਓ।
ਹਾਂ ਜੀ ਹਾਂ।
ਹਾਂ, ਉਹ ਉਹਨਾਂ ਦੀ ਭੂਆ ਉੱਧਰ। ਹਾਂ ਜੀ ਹਾਂ,
ਅੱਛਾ ਅੱਛਾ, ਉਹਨਾਂ ਦੀ ਹੈ ਉਹ, ਜਾਂਦੇ ਹੁੰਦੇ ਆ, ਉਹ ਸਾਡੇ ਨੇੜੇ ਹੀ ਆ ਉਹ ਵੀ।
ਹੂੰ
ਹਾਂ ਬਸ ਠੀਕ ਆ, ਉੱਧਰ ਜਾਂਦੇ ਹੁੰਦੇ ਆ ਉਹ ਲੈ ਕੇ ਮਸ਼ੀਨ।
ਹਾਂ, ਉਹਦੇ ਨੇੜੇ ਹੀ ਆ, ਬਸ ਥੋੜਾ ਹੀ ਵੀਹ ਪੱਚੀ ਕਿਲੋਮੀਟਰ ਹੋਣਾ।
ਹਾਂ ਜੀ ਹਾਂ, ਉਹਨਾਂ ਦੀ ਵੱਢ ਕੇ ਆਏ ਕਰਦੇ ਮੈਂ ਕਹਿੰਦਾ ਉੱਥੇ।
ਆ ਮਸ਼ੀਨ ਲੈ ਕੇ ਗਏ ਹੋਏ ਤੇ ਮੈਂ ਕਿਹਾ ਵੀ ਇਹ ਤਾਂ ਵੀ ਉਹੀ ਬੰਦੇ ਆ, ਮੈਂ ਰਿਸ਼ਤੇਦਾਰ ਆ ਉਹਨਾਂ ਦੇ, ਮੈਂ ਸਾਰੇ ਆ।
ਹਾਂ ਜੀ ਹਾਂ, ਹਾਂ ਜੀ ਹਾਂ,
ਹਾਂ, ਪਹਿਲਾਂ ਤਾਂ ਸਾਡੇ ਨਾ ਝਾਂਪਰ ਦੇ ਵੀ ਇਹਨਾਂ ਦਾ ਪਿੰਡ ਨੇੜੇ ਆ ਢਿੱਲੋਂ ਦਾ, ਉਹ ਇਹਨਾਂ ਦਾ ਨਾ ਨੇੜੇ ਦਾ।
ਹਾਂ ਜੀ ਹਾਂ। ਆਹੋ ਥੋੜਾ ਉੱਧਰ ਜਾ ਰਹੇ ਆ ਵੀ।
ਹਾਂ, ਉੱਧਰ ਜਾ ਨੇੜੇ ਆ ਉਹ।
ਹਾਂ ਜੀ ਹਾਂ, ਥੋੜੇ ਨੇੜੇ ਹੀ ਪੈ ਗਏ ਥੋਤੇ ਫਿਰ।
ਹੂੰ
ਉਹ ਸਾਡੇ ਦੇ ਨੇੜੇ ਉੱਥੇ ਨਾ ਸਾਡਾ ਮੇਰਾ ਚਾਚਾ ਵਿਆਹਿਆ ਹੋਇਆ ਉੱਥੇ ਉਹਨਾਂ ਦੇ ਪਿੰਡ ਰਜਿੰਦਰਗੜ੍ਹ।
ਠੀਕ ਠੀਕ ਹੈ ਜੀ, ਠੀਕ ਹੈ।
ਉਹ ਹੁਣ ਪਤਾ ਨੀ ਕਿਹੜੇ ਦੇ ਕਿਹਨਾਂ ਮਾਦੇ।
ਉਹ ਪਿੰਡ ਖਾਸਾ ਬੜਾ ਉਹ ਵੀ, ਖਾਸੀ ਵੋਟ ਆ ਉੱਥੇ ਵੀ।
ਹਾਂ, ਬੜਾ ਪਿੰਡ। ਔਰ ਉਹ ਚੱਕਰ ਆ ਵੀ ਉਹ ਪਤਾ ਤਾਂ ਹੁਣ ਲੱਗਿਆ ਜਾਂ ਵੀਡੀਓ ਦੇਖਣ ਲੱਗਿਆ, ਸਾਡੇ ਪਹਿਲਾਂ ਪਤਾ ਹੀ ਨਹੀਂ ਹੁੰਦਾ ਸਾਨੂੰ।
ਹਾਂ ਜੀ ਹਾਂ,
ਹੁਣ ਪੁੱਛੂੰਗਾ ਉਹਨਾਂ ਨੂੰ, ਮੈਂ ਜਾਣਾ ਹੁਣ, ਮੈਂ ਪੁੱਛੂੰਗਾ ਵੀ ਤੁਹਾਡਾ ਕਿੰਨਾ ਵਿੱਚ ਤੇ ਆ ਤੁਸੀਂ ਉਹ।
ਠੀਕ ਹੈ, ਠੀਕ ਹੈ ਜੀ।
ਮੈਂ ਵੀ ਅਸੀਂ ਤਾਂ ਵੀਡੀਓ ਦੇਖਦੇ ਆ ਉਹਨਾਂ ਦੀ।
ਹਾਂ ਜੀ ਹਾਂ ਜੀ।
ਸਾਰਾ ਏਰੀਆ ਇਹਦਾ ਇਹ ਡੇਢ ਕਿੱਲਾ ਵਿੱਘੇ ਕਿੰਨੇ ਹੁੰਦੇ ਸਾਡੇ ਸੱਚ?
ਸਾਡੇ ਪੌਣੇ ਪੰਜ ਵਿੱਘੇ ਤੇ ਕਿੱਲਾ ਹੁੰਦਾ ਜੀ, ਪੰਜ ਵਿੱਘੇ ਦਾ ਕਿੱਲਾ
ਅੱਛਾ, ਪੌਣੇ ਪੰਜ ਵੀ ਅਸੀਂ ਜਿਵੇਂ। ਅੱਛਾ, ਸਾਡਾ ਪੌਣੇ ਪੰਜ ਦਾ ਹੀ।
ਪੌਣੇ ਪੰਜ ਦੇ ਚੱਲਦਾ, ਕਿਧਰੇ ਛੇ ਦਾ ਵੀ ਚੱਲਦਾ।
ਅੱਛਾ, ਪੌਣੇ ਪੰਜ ਵਿੱਘੇ ਦਾ ਕਿੱਲਾ।
ਹਾਂ ਜੀ ਹਾਂ, ਕਿਧਰੇ ਕਿਧਰੇ ਛੇ ਦਾ ਵੀ ਚੱਲਦਾ ਜੀ।
ਅੱਛਾ
ਇੱਧਰ ਲਾ ਜਾਓ ਆਪਣਾ, ਇੱਧਰ ਆਏ ਸਾਈਡ ਨੂੰ ਪਰਲੇ ਪਾਸੇ ਨੂੰ ਹੋਰ, ਉਧਰ ਨੂੰ ਛੇ ਦਾ ਵੀ ਹੈਗਾ ਕਿੱਲਾ ਜੀ।
ਅੱਛਾ ਅੱਛਾ ਅੱਛਾ, ਪੌਣੇ ਪੰਜ ਦਾ ਆ, ਡੇਢ ਕਿੱਲਾ।
ਸਾਡੇ ਜਾਨੀ ਪੌਣੇ ਪੰਜ ਦਾ ਹੀ ਚੱਲਦਾ। ਇਹ ਸੱਤ ਕੁ ਵਿੱਘੇ ਜਗ੍ਹਾ ਜੀ, ਇਹ ਅੱਧਾ ਕੁ ਵਿੱਘਾ ਘੱਟ ਹੈ ਜਮਾ।
ਅੱਛਾ, ਅੱਬਾ ਡਾਕਰ ਦਾ ਸੀ ਉਰੇ ਦੇ ਨਾ ਕਣਕ ਬੀਜਣੀ ਕਰਨੀ, ਐਡੀ ਐਡੀ ਹੋ ਜਾਣੀ ਕਰਨੀ।
ਹਾਂ ਜੀ।
ਪਿੱਛੇ ਚੰਡੀਗੜ੍ਹ ਦਾ ਪਾਣੀ ਆਉਣਾ, ਸਾਰੀ ਸਾਫ਼, ਜੀਰੀ ਨਹੀਂ ਤੇ ਲੱਗਦੀ ਸਾਡੇ ਤਾਂ।
ਹਾਂ ਜੀ।
ਫਿਰ ਹੁਣ ਆਹ ਹਾਲ ਹੋਇਆ, ਫਿਰ ਅਸੀਂ ਉੱਧਰ ਚਲੇ ਗਏ ਤੇ ਪਰਾਂ।
ਆਹੋ ਜੀ ਆਹੋ। ਨਾ ਨਾ ਵਧੀਆ ਜੀ, ਵਧੀਆ ਜੀ ਵਧੀਆ।
ਹਾਂ, ਚਲੋ ਠੀਕ ਹੈ ਜੀ ਫਿਰ ਹੈਂ।
ਠੀਕ ਹੈ ਜੀ।
ਠੀਕ ਆ ਜੀ, ਠੀਕ ਆ।
ਚਲੋ ਜੀ ਠੀਕ।
ਦੂਸਰਾ ਹੀ ਬਹੁਤ ਹੈ ਸਾਲਾ।
ਲੋ ਜੀ ਬਾਈ ਮਿਲੋ, ਪਹੁੰਚ ਗਏ ਇੱਥੇ। ਪਾਣੀ ਵਾਲਾ ਨਿਬੜ ਗਿਆ ਆਪਣਾ ਤੇ ਆਪਣੇ ਭਾਅ ਵਾਲ ਗੰਨੇ ਕੋਲ ਆਹ ਗੰਨਾ ਢਹਿ ਗਿਆ ਭਾਈ।
ਇੱਧਰ ਪਹੁੰਚ ਗਏ ਭਾਅ ਵਾਲਾ ਗੰਨੇ ਕੋਲ। ਇੱਧਰ ਗੰਨਾ ਗਿਰਿਆ ਪਿਆ।
ਹੁਣ ਆਪਣਾ ਟਾਈਮ ਵੀ ਬਹੁਤ ਹੋ ਗਿਆ। ਆਹ ਹਲੇ ਠੀਕ ਆ।
ਆ ਲਾਏ ਲਾਗ ਮੈਂ ਕਹਿੰਦਾ ਭਈ ਇਹਨੂੰ ਦੋ ਨੂੰ ਇੱਧਰ ਛੱਡੀ ਆ।
ਆਹ ਸਾਈਡ ਡੌਲ ਨੰਗੀ ਕਰਾ, ਇਹਨੂੰ ਪਾਣੀ ਲਾ ਲੂੰਗੇ ਹਨਾ।
ਆ ਆ ਡਾਉਣ ਲੱਗੀ ਹੋਗਾ ਨਾ, ਪਾਣੀ ਲੱਗ ਗਿਆ ਗੰਨੇ ਨੂੰ, ਫਿਰ ਸੱਟ ਆ ਜਾਣਾ ਇਹਨੇ।
ਹਾਂ
ਨਾਲੇ ਐਵੇਂ ਪੈ ਜੂਗਾ, ਗਲ ਜੂਗਾ ਕੱਖ ਕੰਡਾ ਜਿਹਾ ਹਨਾ।
ਉਹੀ ਆ ਨਾ, ਮੈਂ ਉਹਨੂੰ ਕਹਿੰਦਾ ਵੀ ਉਹ ਉਹ ਉੱਥੇ ਤੇ ਲਾਉਣਾ ਸਿਰੇ ਤੇ।
ਉਹ ਉੱਥੇ ਤੇ ਆਏ,
ਹਾਂ, ਉਹ ਉੱਥੇ ਤੇ ਐ ਨੂੰ ਕਹਿਣਾ ਦੋ ਦੋ ਮੇੜੇ ਚੱਕ ਲੈ ਚੱਲ ਸਾਲ।
ਚਾਹੇ ਇੱਕ ਬੰਦਾ ਭੇਜ ਦੇ ਵੀ ਡੌਲ ਦੇ ਅੰਦਰ ਕਰ ਦੇ ਇਹਨੂੰ।
ਹਾਂ
ਇੱਧਰ ਇੱਕ ਬੰਦਾ ਆ ਜਾਵੇ ਘੜਨ, ਬਾਕੀ ਉੱਧਰ ਘੜੀ ਜਾਊਗਾ।
ਆ ਇੱਕ ਬੰਦੇ ਦੇ ਪੰਜਾਹ ਭਰੀਆਂ ਜਿੰਨੀਆਂ ਹੋਈਆਂ, ਕੱਲ ਨੂੰ ਲਾਉਂਦਾ ਉਹਨੂੰ ਲੈ ਕੇ,
ਵੀ ਇੱਧਰ ਰੱਖਣਾ ਚੱਕ ਕੇ ਲਾਗ ਲਾਗ ਵੀ ਉਹ ਘੜ ਦੇ, ਠੀਕ ਨੀ ਗੱਲ?
ਕੱਲ ਨੂੰ ਇੱਕ ਬੰਦਾ ਲੈ ਕੇ ਲਾਉਂਦਾ ਉਹ ਤੇ।
ਹੋਰ ਕਿਆ,
ਬਾਕੀ ਆਹ ਬਾਈ ਬੂਟੇ ਲਾਏ ਹੋਏ ਤੇ ਪਹਿਲਾਂ
ਬੂਟਾ ਕੁਛ ਨਹੀਂ, ਸੁੱਕ ਗਏ ਸਾਲੇ।
ਉਹਦਾ ਸੁੱਕ ਗਏ। ਉਹ ਬਾਈ ਕਹਿੰਦਾ ਚੱਲ ਤੂੰ ਬਾਹ ਲੈ, ਕਹਿੰਦਾ ਇਹਨੂੰ ਯਾਰ ਸਾਫ ਸੁਥਰਾ ਹੋ ਜਾਊਗਾ।
ਉਹ ਆਏ ਆ ਮਾਰੂਗਾ ਸਾਲਾ ਇਹ।
ਹੈਂ
ਆਹਾ ਹੁਣਾ ਤਾਂ ਕੁਛ ਨਹੀਂ, ਸ਼ੌਰਾ ਤਾਂ ਉਰੇ ਸੀ ਤਾਂ ਸ਼ੌਰਾ ਹੀ ਆ ਜਾਣਾ।
ਆਹੋ, ਚੱਲ ਆਪਾਂ ਨੂੰ ਸੁਥਰਾ ਹੋ ਜੂ ਸਾਲਾ, ਹੋਰ ਨਹੀਂ ਕੁਛ,
ਨਾ ਨਾ ਆਇਆ ਵੀ ਸੁਥਰਾ ਹੋ ਜਾਊਗਾ ਹਨਾ।
ਆਪਾਂ ਨੂੰ ਤਾਂ ਸੁਥਰਾ ਹੋ ਜੂ।
ਆਹ ਸ਼ੌਰਾ ਪਤਾ ਕਿੰਨਾ ਹੁੰਦਾ, ਹੁਣਾ ਤਾਂ ਕੁਛ ਨਹੀਂ ਹੈਗਾ ਉਰੇ।
ਹੂੰ ਬੈਂਦਣ ਹੋ ਜੂਗਾ ਬਸ,
ਬੈਂਦੜ ਹੋ ਜਾਊਗਾ ਕਾਕੰਡਾ। ਹੁਣ ਸਾਡੇ ਗੰਨੇ ਦੇ ਵੀ ਰਾਤ ਵੱਜਿਆ ਪਿਆ ਨਾਲ ਹੈ ਕਿ ਨਹੀਂ?
ਹੋਰ ਘੁੰਮਣ ਵੀ ਨਹੀਂ ਆ ਹੁੰਦਾ ਇੱਧਰ ਨੂੰ।
ਚੱਲ ਹਾਂ ਦੇਖਾ ਉਹਦਾ ਲਿਆ ਸਾਈਡ,
ਬਹੁਤ ਕਸੂਸਰਾ ਦਾ ਬਾਈ ਉਹ ਉੱਧਰ ਹੋ ਜਾਂਦਾ ਤਾਂ ਚਲੋ ਬਾਹ ਲਿਆ ਅਸੀਂ, ਕਰ ਲਿਆ ਸੈੱਟ ਜਾ।
ਇੱਕ ਸਾਈਡ ਰਹਿ ਜਾਣਾ ਗੰਨੇ ਕਰਕੇ। ਇਹਨੂੰ ਕੱਲ ਨੂੰ ਗੰਨਾ ਘੜਨ ਲਾਉਰੀ ਵੀ ਇੱਕ ਬੰਦਾ ਇੱਧਰ ਲਾਜੋ, ਚਾਰ ਉੱਧਰ ਲਾਜੋ, ਪੰਜ ਜਿਹੜੇ ਆਏ ਲਾਉਣਾ ਇੱਧਰ ਪੱਕਾ ਕੱਲ ਨੂੰ, ਠੀਕ ਨੀ?
ਠੀਕ ਆ। ਆਹੋ ਹੂੰ ਹੂੰ ਕੱਲ ਨੂੰ ਤਾਂ ਲਾਏ ਦੇਣਾ।
ਹਾਂ ਠੀਕ ਨੀ?
ਹੂੰ
ਚੱਲ ਚੱਲ ਕਰ ਸਟਾਰਟ।
ਆਹ ਦਾ ਇਹਦਾ ਤਾਂ ਜੰਗਲੇ ਆਦਾ, ਉਹ ਤੱਕ ਮਾਰ ਪੈਣੀ ਦੀ।
ਹੋਰ
ਚੱਲ ਕੋਈ ਨਾ, ਸਾ ਸੁਥਰਾ ਹੋ ਜਾਊਗਾ।
ਤਾਂ ਉਹ ਤਾਂ ਸੁਥਰਾ ਰਹੂਗਾ ਹੁਣੇ ਨੂੰ, ਆਉਣੇ ਨੂੰ ਸੁਥਰਾ ਰਹੂਗਾ ਯਾਰ, ਹੋਰ ਕੁਝ ਨਹੀਂ ਹੈਗਾ।
ਆਹੋ ਲੈ ਫੜ ਫਿਰ,
ਲਿਆ
ਮੈਂ ਤਾਂ ਨਿਬੇੜਾ ਕੰਮ।
ਚੱਲ। ਹਾਂ
ਪਹਿਲਾਂ ਇੱਕ ਵਾਰ ਟਾਈਮ ਤੇ
ਆਹ ਦੇ ਦੇ ਇੱਕ ਸਾਈਡ ਦੇ ਦੇ, ਆ ਇੱਕ ਸਾਈਡ ਦੇ ਦੇ। ਰੂਟਾ ਮੀਟਰ ਵੀ ਭਰੀ ਜਾਂਦਾ ਥੱਲੇ, ਧੱਕਾ ਹੀ ਬਹੁਤ ਹੈ। ਜਿਹੜੇ ਯਾਰ ਮੈਂ ਕਹਿੰਦਾ ਸਪਰੇਅ ਕਰ ਦਿੰਦੇ ਨੇ ਇਹਦੇ ਤੋਂ ਕੱਖ ਨਹੀਂ ਆ। ਬੂਟਾ ਕਰਕੇ ਨੀ ਕਹਿੰਦੇ, ਬੂਟੇ ਤਾਂ ਸਾਰੇ ਸੁੱਕ ਗਏ ਸਾਲੇ, ਸਾਰੇ ਸੁੱਕੇ ਹੋਏ ਬੂਟੇ ਐ। ਹਾਂ ਜਿਹਦੇ ਕਰਕੇ ਜੰਗਲ ਕਰਕੇ ਚੂਹਾ ਜ਼ਿਆਦਾ ਉਹਦੇ ਹੁਣ ਹੋ ਜੂਗਾ ਸੈੱਟ। ਜਿਹੜੇ ਹੋਈਆਂ ਗਾਹ ਨੂੰ ਪੰਜਾਹ ਸੱਠ ਭਰੀਆਂ ਹੋ ਜੂ ਗੰਨੇ ਦੀਆਂ, ਵਿੱਚੇ ਕਹਿ ਗੰਡਾ ਬੀਜ ਦੇਣਾ, ਨਾਲੇ ਸਾਫ ਰਹੂਗਾ ਸੁਥਰਾ।
ਐ ਕੂਲੇ ਲੱਗਦੇ ਆ, ਦੇਖ ਕਿਹੜਾ ਲੱਗਦੇ ਆ। ਅੱਧਾ ਵਸੱਤ ਟੋਕਾ ਹੋਣਾ ਵਿੱਚ ਅੱਧ ਵਸੱਤ ਅੱਧ ਵਸੱਤ ਟੋਕਾ ਹੋਵੇ, ਇੰਨੇ ਵੀ ਗੱਲ ਬਣ ਜਾਣੀ। ਠੀਕ ਆ, ਇੱਕ ਨੂੰ ਉਹ ਰਸਤਾ ਵੀ ਬਾਹਰ ਤਾਂ ਉਸਰੇ ਸਹੀ ਮਾੜਾ ਮਾੜਾ ਬਾਹਰ ਤਾਂ ਉਹ ਮੋਟਰਸਾਈਕਲ ਉਹ ਕਹਾਂ ਮੋਟਰ ਹੈ ਉਸਰੇ ਹੀ ਰਸਤਾ ਹੀ ਬਾਹਰ ਤਾਂ ਇੱਧਰ ਨੂੰ ਗੰਨਾ ਕੱਢਣਾ ਪੈ ਗਿਆ, ਇੱਧਰ ਨੂੰ ਵੀ ਨਿਕਲ ਜੂਗਾ ਤਾਂ ਠੀਕ ਹੈ। ਚਲੋ ਫੇਰ ਦਿਖਾਉਂਦੇ ਜੀ ਤੁਹਾਨੂੰ। ਇਹ ਜ਼ਮੀਨ ਨੂੰ ਲੱਗ ਗਏ ਦੋ ਰਸਤੇ, ਇੱਕ ਰਸਤਾ ਆ ਜਾਣਾ ਝੱਲੀਆਂ ਸਕੂਲ ਕੋਲ ਤੇ, ਇੱਕ ਆ ਜਾਂਦਾ ਪਰਾਂ ਭਾਵਾਲ ਸੀਡਾ ਕਿੰਨੀ ਤੇ, ਜਿੱਧਰ ਮਰਜ਼ੀ ਗੰਨਾ ਕੱਢ ਦੇ। ਫੇਰ ਸਾਲਾ ਜੰਗ ਜਿਹੜਾ ਛਾਨਵਾ ਖੇਤ ਆ ਬਣਾਉਣਾ ਬੜਾ ਔਖਾ ਇਹ। ਚੱਲ ਹੁਣ ਕੱਖ ਕੁੱਖ ਕਰ ਜੂਗਾ, ਚਾਰ ਗਿਣੀਆਂ ਪੈ ਗਈਆਂ। ਫੇਰ ਬਾਅਦ ਨੂੰ ਇੱਕ ਵਾਰੀ ਨਾਲੇ ਆ ਮੇੜੇ ਚੱਕ ਹੋ ਜੂਗੇ, ਕੱਲ ਨੂੰ ਕੋਈ ਇੱਧਰ ਹੀ ਲਾਉਣਾ ਆਪਾਂ ਨੇ। ਓਕੇ, ਮਿੱਟੀ ਸਾਲੀ ਕਾਲੀ ਪਈ ਹੈ, ਕੱਖ ਗਲ ਗਲ ਕੇ ਹੋਈ ਹੋਈ ਕਾਲੀ ਇਹ ਹਨਾ।
ਲੋ ਜੀ ਬਾਈ, ਬਾਤ ਆ ਤਾਂ ਆਪਾਂ ਨੇ ਹੁਣ ਇੱਕ ਵਾਰੀ ਇਹਨੂੰ ਪਾਣੀ ਲੱਗਣਾ, ਫਿਰ ਗਲ ਜੂਗਾ।
ਹੋਰ ਕੀ
ਹਲੇ ਵੀ ਕਰੂਟਾਵੀਟਰ ਦੀ ਫਾਂਟ ਪਰਾਂ ਪਈ ਆ।
ਪਈ ਆ ਜਾਂ ਗੰਨਾ ਇੱਧਰ ਨੂੰ ਗਿਰਿਆ ਵਾ ਨੇ, ਗੰਨਾ ਵੱਢ ਹੁੰਦਾ ਹੁਣ।
ਗੰਨਾ ਬਾਈ ਇੱਧਰ ਗਿਰਿਆ ਵਾ, ਹਲੇ ਕਰੂਟਾਵੀਟਰ ਦੀ ਪੂਰੀ ਨੌ ਫੁੱਟ ਦੀ ਫਾਂਟ ਪਈ ਆ ਪਰਾਂ।
ਕੱਲ ਨੂੰ ਭਈਏ ਤੇ ਨਾ ਇਹਦੀ ਦਾ ਵੱਟ ਛੱਡ ਕੇ ਆਹ ਇੱਥੇ ਵੱਟ ਕੋਲ ਤੇ ਉਹਨੂੰ ਕਹਿਣਾ ਜਿੰਨਾ ਹੈਗਾ ਇਹਨਾਂ ਨਾਲ ਵੱਢੀ ਜਾ।
ਚੂਹਾ ਵੀ ਮੈਂ ਦੇਖਾ ਡੌਲ ਪਰ ਇੱਧਰ ਇਹਦੇ ਚ ਖੇਤ ਚ ਹੈ, ਵਿੱਚ ਨਹੀਂ ਹੈਗਾ ਹਨਾ।
ਸਾਈਡਾਂ ਸਾਈਡਾਂ
ਦੇਖੀ ਤਾਂ ਗੰਨਾ ਤਾਂ ਨਹੀਂ ਵੱਡੇ ਪਏ ਹੋਰ, ਇੱਧਰ ਮੈਨੂੰ ਖਾਲੀ ਜੀ ਲੱਗਣ ਲੱਗੀ ਜਗ੍ਹਾ।
ਨਹੀਂ ਠੀਕ ਆ। ਚੂਹਾ ਵੀ ਸਾਲਾ ਇਹਦੇ ਨਾਲ ਆ,
ਹੂੰ
ਆਹ ਸਾਲੇ ਵੱਡੇ ਵੇ ਗੰਨੇ ਆ। ਅੱਛਾ ਪਹਿਲਾਂ ਹੀ ਹੈ ਕੋਈ ਚੁੱਪੜੇ ਨਹੀਂ ਜਾਂਦਾ, ਕਿਆ ਕਰਦਾ ਏ ਸੂਰ ਨੇ ਕਹਿਣਾ ਮੈਂ ਦਾਤੀ ਨਾਲ ਵੱਢਿਆ ਵਾ ਯਾਰ, ਦਾਤੀ ਨਾਲ ਵੱਢਿਆ ਵਾ ਦੇ।
ਕਿਹੜੇ ਆ ਤਾਂ ਸੂਰ ਨੇ ਪੀੜਿਆ ਵਾ। ਹੈਂ,
ਸੂਰ ਨੇ ਕਿੱਥੇ ਪੀੜਤਾ ਸਾਲੇ ਨੇ।
ਮੇੜਾ ਹੀ ਵੱਢਿਆ ਵਾ ਸਾਲਾ।
ਹਾਂ, ਆ ਚੂਹਾ ਵੀ ਹੈਗਾ ਸਾਈਡਾਂ ਸਾਈਡਾਂ ਚੂਹਾ ਸਾਲਾ ਵਿੱਚ ਚੂਹਾ ਹੈ ਨਹੀਂ ਦੇਖ ਲੈ, ਵਿੱਚ ਚੂਹਾ ਨਹੀਂ ਹੈਗਾ।
ਹੂੰ
ਆ ਦੇਖੋ ਕਿੰਨੇ ਕਿੰਨੇ ਵੱਡੇ ਮੇਰੇ ਭੈਣ ਚੋਦ ਤਾਂ ਕੱਖਾਂ ਦਾ ਵੱਢ ਕੇ ਲੈ ਗਿਆ ਪਹਿਲਾਂ ਹੀ ਸਾਲਾ, ਇਹ ਪਹਿਲਾਂ ਹੀ ਵੱਢ ਕੇ ਲੈ ਗਿਆ ਕੋਈ ਪੁਰਾਣਾ ਵੱਢਿਆ ਵਾ, ਹੁਣ ਤਾਂ ਨਹੀਂ ਆ ਫਿਰ ਕੋਈ ਚੱਕਰੇ ਚੁੱਕਰੇ ਲੈ ਗਿਆ ਹੁਣ। ਦੇਖੀ ਕਹਾਂ ਕੰਮ ਵੀ ਆਈ।
ਇਹ ਕੋਈ ਨਾ ਤੈਨੂੰ ਮੈਂ ਦੱਸਾਂ ਕਿਆ ਚੱਕਰ ਹੈ, ਇਹ ਕੋਈ ਲਾ ਕੇ ਵੇਚ ਕੇ ਆਇਆ ਰੋਪੜ।
ਹਾਂ ਲੈ ਦੇ ਸਾਲਾ ਦੇ ਘਰ ਭਰ ਜੂਗਾ ਇਹਦਾ।
ਆ ਦੇਖ ਲਓ ਜੀ ਬਾਈ, ਆਹ ਉਰੇ ਦੇ ਕਿੰਨੇ ਵੱਡੇ ਵੇ ਮੇੜੇ ਚੱਕੇ ਵੇ ਚਾਰ।
ਕੋਈ ਨਾ ਚੱਕ ਲੈਣ ਦੇ।
ਆ ਦੇਖ ਲਓ ਬਾਈ, ਲੋਕਾਂ ਦੇ ਹਾਲ ਦੇਖ ਲਓ। ਆਹ ਮੇੜਾ ਵੱਢਿਆ ਉੱਥੇ ਤੇ ਪੂਰਾ, ਆਹ ਮੇੜੇ ਵੱਡੇ ਵੇ ਸਾਰੇ ਦੇਖ ਲਓ, ਸਾਰੇ ਵੱਡੇ ਵੇ। ਪਤਾ ਨਹੀਂ ਲੋਕਾਂ ਨੂੰ ਅਕਲ ਕਦ ਆਉਣੀ ਆ ਸਾਡਿਆਂ ਨੂੰ। ਮਿਹਨਤ ਨਹੀਂ ਦੇਖਦੇ ਹੈਗੇ ਸਾਲੇ, ਨੁਕਸਾਨ ਕਰਦੇ ਆ।
ਆ ਜਾ ਚੱਲ ਉਹ ਪਹੀ ਮੈਂ ਮਾਰ ਦੇ ਮਾੜਾ ਮਾੜਾ
ਹੈਂ, ਚੱਲ ਕੋਈ ਨਾ, ਵੱਢ ਲੈ ਜਿਹੜੇ ਵੱਢ ਲੈ, ਭਲਾ ਹੋਵੇ ਵੱਢਣ ਵਾਲੇ ਦਾ ਵੀ।
ਮਾੜਾ ਮਾੜਾ ਪਹੀ ਤੇ ਮਾਰ ਦੇ।
ਤੂੰ ਦੇਖਦਾ ਸਹੀ, ਹੈਰਾਨੀ ਵਾਲੀ ਗੱਲ ਕਰ ਗਿਆ ਕੋਈ ਹੈ। ਵੱਡੇ ਵੇ ਪਹਿਲਾਂ ਤੇ ਹੀ ਆ, ਇਹ ਤਿਹਾਰਾਂ 'ਚ ਵੱਢ ਹੋਏ ਹੋਏ ਆ ਵੇਚਣੇ ਨੂੰ। ਹੂੰ ਆ ਤਾਂ ਸੂਰ ਨੇ ਕਰਿਆ ਵਾ ਲੱਗਦਾ ਮੈਨੂੰ।
ਚੱਲ ਹੋਊ ਐਨੂੰ ਮਾੜਾ ਮਾੜੀ ਫਾਂਟ ਲਾਈ ਦੂਸਰਾ ਮੀਟਰ ਗੱਡੀ ਨਾ, ਮੈਂ ਰਸਤਾ ਚਾਲੂ ਹੋ ਜਾਣਾ ਫਿਰ ਆਏ ਨੂੰ, ਠੀਕ ਨੀ?
ਹੂੰ ਆਹੋ ਮੈਂ ਉਹੀ ਕਹਿੰਦਾ ਵੀ ਸਾਲਾ ਇੱਥੇ ਨੂੰ ਗੰਨਾ ਬਹੁਤ ਆ, ਮੇੜੇ ਬਹੁਤ ਵੱਢ ਲੈ ਕੇ
ਚੱਲ ਇੱਥੇ ਸਾਰਾ ਜੰਗਲ ਜਾ, ਕੋਈ ਆਉਂਦਾ ਨਹੀਂ ਇੱਧਰ। ਗੱਲ ਤਾਂ ਆਹੀ ਹੈ, ਖਬਰੇ ਕੋਈ ਕੱਖਾਂ ਨਹੀਂ ਜਾਂਦਾ ਰਿਹਾ ਵੱਢ ਕੇ ਵੀ ਨਹੀਂ ਪਤਾ ਹੈਗਾ।
ਵੱਢ ਕੇ ਲਿਜਾਈ ਜਾਂਦੇ ਲੋਕ। ਨਹੀਂ, ਕੱਖਾਂ ਵਾਲੇ ਨੇ ਗੰਨਾ ਦਾ ਕਿਆ ਕਰਾਉਣਾ ਯਾਰ।
ਕਿਆ ਪਤਾ ਤੈਨੂੰ, ਕਿਆ ਪਤਾ।
ਨਹੀਂ ਨਹੀਂ ਹਾਂ, ਇਹ ਨਾ ਚੱਕਰੇ ਚੁੱਕਰਿਆਂ ਨੂੰ ਵੇਚਿਆ ਕਿਸੇ ਨੇ ਦੀਵਾਲੀ ਨੂੰ ਦਸ ਰੁਪਏ ਦਾ ਇੱਕ ਗੰਨਾ।
ਮੈਂ ਹੁਣ ਤਾਜ਼ਾ ਨਹੀਂ ਵੱਢਿਆ, ਪਹਿਲੇ ਹੀ ਵੱਢਿਆ ਪਿਆ
ਹਾਂ ਸਹੀ ਹੈ।
ਸਾਰਾ ਚਵਾਰਾ ਛੱਤ ਲਵੇ, ਚਵਾਰਾ ਛੱਤ ਲਵੇ ਬੜਾ।
ਹਾਂ ਮੈਂ ਉਹੀ ਕਹਿੰਦਾ ਇਹ ਚੱਕਰਾਂ ਚੁੱਕਰਿਆਂ ਦਾ ਕੰਮ ਕਰਿਆ।
ਚੱਲ ਲੈ ਚੱਲ ਫਿਰ ਕੱਖ ਵੀ ਟੁੱਪਣੇ ਆ,
ਨਹੀਂ ਆਹ ਮੇੜੇ ਕਿਤੇ ਥੋੜੇ ਤਕੜੇ ਤੇਰੇ ਸਾਈਡਾਂ ਸਾਲਾ ਉਹਦੇ ਹੈ ਹੀ ਨਹੀਂ, ਗੰਨੇ ਹੀ ਖਤਮ ਕਰਤਾ ਉਰੇ ਲਾਗ ਲਾਗ
ਉਹੀ ਕਹਿਣਾ ਮੈਨੂੰ ਮੈਂ। ਆਇਆ
ਆਦੇ ਵੱਡੇ ਵੇ
ਮੈਂ ਤਾਂ ਐਂ ਕਹਿੰਦਾ ਇੱਕ ਪਰਚੀ ਉੱਧਰ ਤੇ ਕਢਾ ਕੇ,
ਯਾਰ। ਆਹ ਹੁਣ ਫੇਰ ਹੁਣ ਆਹ ਸੱਜਰਾ ਵੱਢਿਆ ਬੌਰੇ ਤੇ।
ਜੇ ਪਰਚੀ ਇੱਧਰ ਕਢਾ ਲਈਏ ਇੱਕ, ਹਾਂ
ਮੈਂ ਤੈਨੂੰ ਕਿਆ ਕਹਿੰਦਾ, ਆਹ ਸੱਜਰਾ ਵੱਢਿਆ ਬੌਰੇ
ਜੇ ਇੱਕ ਪਰਚੀ ਇੱਧਰ ਕਢਾ ਲਈਏ ਹੈ, ਉਹਨੂੰ ਕਹਿੰਦਾ ਵੀ ਉਹ ਸਿੱਧੇ ਐਂ ਲਾ ਲਾ ਕੇ ਛੱਡੋ, ਠੀਕ ਨੀ ਗੱਲ ਹੈਨਾ?
ਇਧਰੇ ਛਲਾ ਪਰਚੀ ਹੁਣ ਪੂਰੀ ਛਲਾ ਆਹ ਛਿੱਲ ਸਾਰੀ ਗਾ ਉਹ ਤੱਕ। ਹਾਂ ਛਲਾ ਦੇ ਤਾਂ ਹੀ ਲੋਟ ਆਉਣਾ, ਲੋਕਾਂ ਨੂੰ ਅਕਲ ਨਹੀਂ ਹੈਗੀ। ਉਰੇ ਦੇਖੀ ਕਿੰਨਾ ਨੁਕਸਾਨ ਕਰਿਆ ਵਾ।
ਇੱਥੇ ਇੱਥੇ ਚਲਾ ਲੈਂਦੇ ਇੱਕ ਪਰਚੀ, ਹੋ
ਹੂੰ ਹਾਂ ਮੈਂ ਤਾਂ ਲੋਕਾਂ ਤੇ ਹੈਰਾਨ ਹੈ, ਪਤਾ ਨਹੀਂ ਕਹੇ ਜੀ ਸਾਲੀ ਸੋਚ ਹੈ।
ਉਹਨੂੰ ਠੀਕ ਨੂੰ ਕਰ ਫਿਰ। ਚੱਲ ਦੇਖਦੇ ਆ ਹੁਣ ਕਿਆ ਬਣਦਾ ਬਾਈ, ਚੱਲ ਦੇਖਦੇ ਆ।
ਹੂੰ
ਚੱਲ ਆ ਤਾਂ ਹੁਣ ਵਧੀਆ ਬਣ ਗਿਆ।
ਉਰੇ ਤਾਂ ਖਾਲੀ ਜੀ ਕਰਤਾ ਖੇਤ ਆਦੇ।
ਆ ਮਾੜਾ ਮਾੜਾ ਲਿਆਈ, ਖਾਲੀ ਨਹੀਂ ਗਿਰ ਵੀ ਗਿਆ ਕਿੰਨਾ ਯਾਰ। ਹੋ ਮਾੜਾ ਮਾੜਾ ਲਾਈ, ਮਾੜਾ ਮਾੜਾ ਤੇ ਮੈਨੂੰ ਫੜ, ਮਾੜਾ ਮਾੜਾ ਲਾਈ।
ਚੱਲ ਠੀਕ ਬਾ, ਲੋੜ ਨਹੀਂ ਹੁੰਦਾ ਬਹੁਤ ਹੈ। ਚਲੋ ਠੀਕ ਹੈ ਜੀ ਬਾਈ, ਫਿਰ ਮਿਲਦੇ ਆ ਕਿਸੇ ਬਲੌਗ 'ਚ।
ਹਾਂ
ਤੇ ਤੇ ਢੂਹੀ ਕੁੱਟ ਨਹੀਂ ਹੋਈ, ਮੈਂ ਦੇਖ ਲਿਆ ਵੱਢਣ ਵਾਲਿਆਂ ਦੀ।
ਚੱਲ ਹੁਣ ਜੇ ਟੱਕਰੂਗਾ ਕੋਈ ਤਾਂ ਹੀ ਆ। ਤੇ ਮਿੱਧ ਕੇ ਬੈਠ ਫਿਰ ਤਾਂ ਆਉਂਦਾ ਹੀ ਨਹੀਂ ਕੋਈ, ਜੇ ਮਿੱਧ ਕੇ ਬੈਠ ਫਿਰ ਕੋਈ ਆਉਂਦਾ ਹੋ ਬਾਇਰ ਇਹ ਤਾਂ ਉਹ ਕੰਮ ਆ।
ਹੈ ਹਾਂ ਇਹਦਾ
ਕਹਿੰਦਾ ਕਹਿੰਦਾ ਸੌ ਦਿਨ ਚੋਰ ਦਾ ਇੱਕ ਦਿਨ ਸਾਥ ਦਾ ਆਉਂਦਾ ਹੁੰਦਾ ਵਿੱਚ, ਜਿੱਧਰ ਫਸ ਗਿਆ।
ਹਾਂ ਉਹ ਸਾਲੀਆਂ ਕਹਾਵਤਾਂ ਹੀ ਰਹਿ ਗਈਆਂ, ਕਹਾਵਤਾਂ ਹੀ ਰਹਿ ਗਈਆਂ।
ਆਹ ਥੋੜਾ ਥੋੜਾ ਹੀ ਲਾਈ।
ਆਹ ਸੱਜਰਾ ਵੱਡਾ ਵਾ ਸਾਰਾ ਉਰੇ ਆਹ।
ਚੱਲ ਕਿਤੇ ਨਹੀਂ ਵੱਢ ਲੈਂਦੇ, ਲਿਆ ਤੂੰ ਫੋਨ ਹੀ ਲਿਆ। ਲੈ ਭਾਈ ਆਹ ਰਸਤੇ ਪਰ ਵੀ ਮਾਰਤਾ ਮੜ ਮੜਾ ਜਿਹਾ, ਮੜ ਮੜਾ ਆਇਆ, ਹੁਣ ਖੁੱਲ ਗਿਆ ਰਸਤਾ ਮੜਾ ਜਿਹਾ। ਆ ਝਿੰਗਾਂ ਜਿਹੀਆਂ ਵੱਢਣੀਆਂ ਪੈਣੀਆਂ, ਆਹ ਆਹ ਖਰਾਬ ਆ ਥੋੜੀਆਂ ਤੂੰ ਦੀਆਂ, ਇਹਨਾਂ ਨੂੰ ਫੇਰਦਾ ਕੁਹਾੜੀ ਕੱਲ ਨੂੰ। ਲੈ ਆਹ ਰਸਤਾ ਵੀ ਚਾਲੂ ਹੋ ਗਿਆ ਆਪਣਾ ਹੁਣ। ਮਾੜਾ ਮਾੜਾ ਰੂਟਾਮੀਟਰ ਮਾਰਤਾ, ਟੋਏ ਟਾਏ ਜੇ ਭਰ ਗਏ, ਠੀਕ ਹੈ ਨਾ। ਇੱਕ ਵਾਰੀ ਫੇਰ ਮਾਰ ਦੇਣਾ ਮਾੜਾ ਮਾੜਾ ਜਿਹਾ। ਆਹ ਨਿਕਲ ਜਾਣੀ ਆਪਣੇ ਪਿੰਡ ਨੂੰ ਪਈ, ਸਾਹਮਣੇ ਆਪਣਾ ਪਿੰਡ ਆ ਉਹ ਗੱਗੇ ਨਾਲ ਨਹੀਂ ਮੋਟਰ। ਚੱਲ ਲੈ ਲਿਆ ਲਿਆ ਲਿਆ, ਬਾਗ ਵਾਲੇ ਦੇਖ ਕੇ ਲਿਆਈ ਹੁਣ।
ਗੜਾ ਵੀ ਇਹ ਬੂਟੇ ਬਾਟੇ ਨਹੀਂ ਹੈ, ਕੜਕਦਾ ਆਲੂਗਾ ਵੀ ਲਿਆ ਭਰਾ। ਆਇਓ ਗੱਡੀ ਇੱਥੇ ਤੇ ਆਏ ਆਏ ਕਮਾਲਾ ਆਏ ਕੱਢ ਦੇ। ਚੱਲ ਚੱਲ ਚੱਲ, ਬਾ ਠੀਕ ਆ, ਬਸ ਬਾ ਠੀਕ ਆ ਹੁਣ ਹੁਣ ਠੀਕ ਆ। ਪੱਧਰੇ ਜੇ ਹੋ ਗਏ ਟੋਏ ਟਾਏ ਜੇ, ਹੋ ਟੋਏ ਟਾਏ ਪੱਧਰੇ ਹੋ ਗਏ ਨਾ।
ਨਾ ਹੋ, ਚਲੋ ਠੀਕ ਹੈ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਮੈਂ ਨਾ ਹੌਲੀ ਦੇ ਕੇ ਬੋਲਿਆ
ਹੈ ਉਹ ਪਤਾ ਨਹੀਂ ਲੱਗਦਾ ਬਾਈ, ਕਾਇ ਜੋ ਕਾਇ ਹੋ ਗਈ, ਕਾਇ ਵਾਰੀ ਇੱਕ ਵੀਡੀਓ ਸਤਿ ਸ੍ਰੀ ਅਕਾਲ ਹੋ ਜਾਂਦੀ ਹੈ।
ਹਾਂ,
ਹੁਣ ਆਏ ਨਹੀਂ ਪਤਾ ਲੱਗਦਾ ਵੀ ਕਿਹੜੀ ਸਟਾਰਟ ਹੋਈ ਵੀ, ਅੱਜ ਦੀ ਹੋਈ ਵੀ, ਕੱਲ ਦੀ ਹੋਈ ਵੀ, ਪਰਸੋਂ ਦੀ ਹੋਈ ਵੀ, ਕੋਈ ਪਤਾ ਨਹੀਂ ਹੈਗਾ
ਆ ਬੜਾ ਤੂੜੀ ਨਾਲ, ਆ ਬੜੀ ਤੂੜੀ ਨਾਲ ਲੋਈ ਜੀ ਲਪੇੜੀ ਆ।
ਕਿਹੜੀ।
ਆ ਰਿਸ਼ਤੇਦਾਰ
ਪਰਾਲੀ ਛੱਡ ਕੇ ਆਇਆ ਭਈਆਂ ਨੂੰ, ਪਰਾਲੀ ਛੱਡ ਕੇ ਆਇਆ,
ਜਵੀ ਵੜਦੇ ਆ।
ਉਹ ਮੈਂ ਜਵੀ ਵੜ।
ਜਵੀ ਵੜਦੇ ਆ ਇੱਥੇ ਤੇ ਆਇਆ।
ਕਿੰਨੀ ਕੁ ਰਹਿ ਗਈ?
ਹਾਂ ਮੈਂ ਮੰਨ ਕੇ ਚੱਲ ਹੁਣ ਚਾਰ ਕੁ ਵਿੱਘੇ ਰਹਿ ਗਈ ਹੋਣੀ, ਹੋਰ ਕਿੰਨੀ ਕੁ।
ਕਿੰਨੀ ਕੁ ਰਹਿ ਗਈ? ਅੱਜ ਕੱਲ ਨੂੰ ਨਿਬੜ ਜੂ।
ਪਰਸੋਂ ਨਾ ਕਿੱਥੇ ਇੱਕ ਦਿਨ ਛੱਡ ਕੇ ਆਉਂਦੇ ਆ।
ਅੱਛਾ
ਹੋਰ ਹੁਣ ਤਾਂ ਕੀਲਾ ਹੀ ਰੱਖ ਦੂ, ਕੀਲਾ ਪਿਆ ਜਾ।
ਆ ਬਾਲ ਕਾਲੇ ਆਉਣ ਲੱਗੇ ਤੇਰੇ,
ਰੇਟ ਵੀ ਬਹੁਤ ਘੱਟ ਗਿਆ ਹੁਣ।
ਕਿਆ ਮੈਂ ਕਿਹੜੇ ਕਦੇ ਕਲਫ ਲਾਈ, ਤੂੰ ਤਾਂ ਕਲਫ ਲਾਉਂਦੇ ਆ।
ਬਾਲ ਕਾਲੇ ਆਉਣ ਲੱਗ ਗਏ। ਆ
ਨਾ
ਮੈਂ ਤਾਂ ਲਾਈ ਦੇ ਕਾਲੇ ਹੋ ਗਿਆ।
ਉਹਦੇ ਨਾਲ ਟਰਿਆ ਕਰਦੇ ਬਾਬਾ ਆਲੂ ਵਾਲਾ ਛੋਟਾ ਹੈ ਕਿਆ
ਦੇਖ ਦੇਖ ਬਈ, ਆ ਦੇਖ ਪੰਮੇ, ਆ ਦੇਖ ਇੱਧਰ ਦੇ ਕਾਲੇ ਹੋਣ ਲੱਗ ਗਏ ਹੈ।
ਕਾਲੇ ਆ ਅਜੇ ਬਾਲ ਕਾਲੇ ਯਾਰ।
ਮੇਰੇ ਵੀ ਆਏ ਕੋਈ ਕੋਈ ਆਉਣ ਲੱਗ ਗਿਆ।
ਜ- ਓਏ ਜਵਾਨ ਹੈ ਯਾਰ ਬੰਦਾ ਇਹ,
ਇਹ ਤੇਰੇ ਲੱਗ ਗਿਆ, ਲੱਗ ਗਿਆ ਦਾ ਜਵਾਬ ਬੜਾ ਕਿਤੇ।
ਜਵਾਨ ਹੋਣ ਲੱਗ ਗਏ ਭਾਈ, ਬੈਕ ਬੈਕ
ਮੈਂ ਤੇ
ਇਹ ਬੁੜਾ ਥੋੜੋ ਆ।
ਨੂੰ ਗੱਲ ਵੀ ਆ ਸਭ ਤੋਂ ਛੋਟਾ ਬੰਦਾ
ਮੈਂ ਤੇ ਛੋਟਾ ਹੈ। ਹਾਂ
ਬੜਾ ਸਾਲ ਦੋ ਸਾਲ ਬੜਾ ਹੋਊਗਾ ਤੂੰ।
ਕੌਣ ਕਿਤੇ ਤੇ ਤੇ ਛੋਟਾ ਹੋਣਾ ਮੈਂ ਮੈਂ ਬਾਰਾਂ ਸਾਲ ਦਾ ਛੋਟਾ ਹੀ ਹੈ।
ਵੈਸੇ ਕਿੰਨਾ ਉਮਰ ਆ ਤੇਰੀ? ਬਾਲਾਂ ਦੇ ਹਿਸਾਬ ਨਾਲ
ਤੇਰੀ ਮੈਂ ਤੇਰੀ ਉਮਰ ਕਿੰਨੀ ਹੈ?
ਮੇਰੇ ਇੱਕ ਘਰ ਸੱਤਰ ਹੈ।
ਤੇਰੀ ਕਿਹੜਾ ਅਠੱਤਰ ਹੈ, ਮੇਰੀ ਵੀ ਉਣੱਤਰ ਦੀ ਹੈ।
ਹਾਂ, ਮੇਰਾ ਵੀ ਉਣੱਤਰ ਆ,
ਫੇਰ ਇਹ ਬਰਾਬਰ ਹੈ,
ਬਾਬੇ ਤਾਂ ਬਰਾਬਰ, ਤਾਂ ਮਹੀਨਿਆਂ ਦਾ ਹੀ ਫਰਕ ਆ।
ਬਰਾਬਰ ਹੀ ਆ।
ਮਹੀਨਾ ਜੀ ਹੈ ਕੰਮ
ਹਾਂ,
ਫੇਰ ਤਾਂ ਨੇੜੇ ਹੀ ਆ ਗੇੜ ਚ, ਨੇੜੇ ਹੀ ਆ ਗੇੜ।
ਹੈ। ਹੋਰ
ਜੀ। ਆਹ ਦੇਖ ਲਓ ਚੁਰਾਸੀ ਮਾਡਲ, ਇਹਦੇ ਜ਼ਿਆਦਾ ਚਿੱਟੇ ਆ ਗਏ।
ਇਹ ਜਾਤੇ ਬੁੜਾ ਹੋ ਗਿਆ।
ਤੈਂ ਬੀਏ ਕਿਹੜੇ ਸੰਨ ਵਿੱਚ ਕਰੀ ਆ?
ਹਾਂ ਕਰਾਤੀ ਬੀਏ ਪੀਐਚਡੀ ਕਰੀ ਇਹਨੇ ਤਾਂ।
ਉਹ
ਉਹ ਤੋੜਨ ਵਾਲੇ ਘਰੇ ਹੀ ਆ, ਇਹਦਾ ਮੈਨੂੰ ਚੱਕਣੇ ਪਰ ਰਹਿਣਾ ਤੇ ਨਾ ਦੇਖ ਇੱਧਰ।
ਕਿ ਯਾਰ ਕਿ ਯਾਰ ਤੈਂ ਕਰੀ ਜਦੇ ਮੈਂ ਕਰੀ।
ਧੀਰਾ ਹੁੰਦਾ ਨਾ, ਧੀਰਾ ਹੁੰਦਾ ਨਾ ਜਾਊਦਾ ਨਾ, ਅੱਠਵੀਂ ਘੰਟੀ ਆਉਣੀ, ਉਹਨੇ ਮਾਸਟਰ ਨੇ ਕੁੱਟਣੇ।
ਹੂੰ
ਮਾਸਟਰ ਮੇਰਾ ਢਿੱਡ ਦੁਖਦਾ ਬੜੇ ਜਦੇ ਛੁੱਟੀ ਘਰ ਨੂੰ ਜਾ। ਇੱਕ ਸ਼ਰਮਾ ਜੀ ਮਾਸਟਰ ਹੁੰਦੇ, ਇੱਕ ਸੁਗੜੂ ਮਾਸਟਰ।
ਮਾਸਟਰ ਸੁਖੜੂ ਸੁਖੜੂ ਮਾਸਟਰ ਨੇ ਬਹੁਤ ਕੁਟਾਈ ਕਰੀ ਆ ਬਈ, ਉਹ ਬਹੁਤ ਵੜਦਾ ਤਾ, ਡੰਡਾ
ਆ ਵੱਡੇ ਬਹੁਤ।
ਇਹ ਤਾਂ ਉਹ ਕਹਿੰਦਾ ਇਹ ਤਾਂ ਉਹ ਤਾਂ ਜਿਹਨੂੰ ਚੱਕ ਕੇ ਲੈ ਜਾਏ ਕਰਦੇ ਤੇ ਉਹ ਕਮਾਂਡਰ ਉਹ ਤੇ ਜਿਹੜੇ ਇਮਾਨਦਾਰੀ ਨਾਲ ਚੱਕ ਕੇ ਲੈ ਜਾਂਦੇ ਤੇ ਇਹਨੂੰ।
ਰੱਖਦਾ ਤਾ ਘੜ ਕੇ, ਛੱਡ ਵੀ ਜਾਂਦੇ ਤੇ
ਘੱਟੋ ਘੱਟ ਦੋ ਹੋਰ ਪੜਾ ਲੈਂਦੇ, ਕੋਸਤਾ ਲਿਖਣਾ ਆ ਜਾਂਦਾ।
ਛੱਡ ਵੀ ਜਾਂਦੇ, ਛੱਡ ਵੀ।
ਲੈ ਕੇ ਕਰਨਾ ਹੈਗਾ।
ਪੜੇ ਪਏ ਤੁਸੀਂ ਬਾਹਰ ਥੋੜੇ ਇੱਥੇ ਅਫਸਰ ਲੱਗੇ ਪਏ
ਆ ਡੀ ਡੀ
ਆ
ਆ, ਆ ਖੇਤੀ ਤੁਸੀਂ ਕਾਹਦਾ ਖੇਤੀ ਅਸੀਂ
ਲੱਗੇ, ਡੀ ਸੀ ਲੱਗੇ ਹੋਏ ਆ।
ਆ
ਕਰਦੇ ਆ, ਹੈ ਕਿ ਨਹੀਂ?
ਹਾਂ
ਜਿਹੜੀ ਇੰਨਾ ਹੈਗਾ ਵੀ ਤੁਹਾਨੂੰ ਤਾਂ ਪੁੱਛਣ ਦੀ ਭਾਈ ਕਿਹੜੀ ਆ ਇਹ, ਇੰਨਾ ਕੇ ਫਰਕ ਹੈ।
ਹਾਂ, ਕਿਹੜੀ ਕਰੀਏ? ਹਾਂ, ਕਿਹੜੀ ਕਰੀਏ?
ਓਏ ਫੋਨ ਤਾਂ ਮਿਲਾਉਣਾ ਸਿੱਖ ਲੈਂਦਾ, ਨਹੀਂ ਫੋਟੋ ਦੇਖ ਕੇ ਮਿਲਾਉਂਦਾ ਹੁਣ।
ਖੇਤੀ ਅਸੀਂ ਵੀ ਤਾਂ ਕਰਦੇ ਤੁਸੀਂ ਵੀ।
ਆ ਵੀ
ਫੋਟੋ ਮੇਰੀ ਗੱਲ ਸੁਣ ਲੈ, ਉੱਥੇ ਪੜਿਆ ਮੈਂ ਵੀ ਅੱਜ ਉੱਥੇ ਫੋਟੋ ਵਾਲਾ ਅੱਜ ਦਾ ਹੀ ਨਹੀਂ, ਠੀਕ ਨਹੀਂ ਗੱਲ?
ਹਾਂ
ਨਾ ਜਿੰਨੇ ਪੈਸੇ ਦੇ ਬੀਏ ਪਰ ਲਾਤੇ ਨਾ ਠੀਕ ਹੈ।
ਹਾਂ ਦੱਸ
ਹਾਂ,
ਇਹ ਵੀ ਹੈ, ਇਹ ਵੀ ਹੈ, ਪ੍ਰਾਊਡ ਚ ਰਿਹਾ, ਪ੍ਰਾਊਡ ਚ।
ਮੈਨੂੰ ਫੇਰ। ਹਾਂ ਜੇ ਸਾਨੂੰ ਸਾਰੀ
ਕਹਿੰਦਾ ਬਾ ਬਾ ਹੋਰ ਕੁਝ ਨਹੀਂ ਆਉਂਦਾ, ਛੇ ਅੱਖਰ ਆਉਂਦੇ ਆ। ਕਹਿੰਦਾ ਮਲਕੀਤ ਸਿੰਘ ਆਉਂਦਾ ਬਸ, ਆ ਛੇ ਅੱਖਰ ਪਤਾ
ਹਾਂ ਠੀਕ ਹੈ
ਅੰਗਰੇਜ਼ੀ ਵਿੱਚ ਹੈ।
ਪੰਜਾਬੀ ਚ, ਨੌ ਲਿਖ ਲੈਂਦਾ ਬਸ।
ਪੰਜਾਬੀ ਚ।
ਆਪੇ ਚਾਰ ਅੱਗੇ ਕਰੀਆਂ ਹੋਈਆਂ,
ਸੈਨ।
ਹਾਂ
ਮਲਕੀਤ ਸਿੰਘ ਲਿਖ ਲੈਂਦਾ ਬਸ, ਹੋਰ ਕੁਝ ਨਹੀਂ ਆਉਂਦਾ ਹੈਗਾ।
ਚਾਰ ਕਿੱਥੇ ਕਰੀਆਂ, ਤੀ ਫੇਲ ਹੈ।
ਚਾਰ ਕਰ ਲੀਆਂ ਤੀ।
ਚਾਰ ਕਿੱਥੇ ਕਰੀਆਂ?
ਉਹਦੇ ਉਹਦਾ ਫਿਲਮ ਵਾਲੇ ਕੰਮ ਹੋ ਗਿਆ। ਤੀਜ ਤਾਂ ਆਪਾਂ ਇਕੱਠੇ ਭੱਜੇ ਆ।
ਹਾਂ,
ਤੀ ਚ ਬਾਅਦ ਤੀ ਹੋਇਆ ਤਾਂ ਮੈਂ ਤੀ ਮੈਂ ਤੇ ਅੱਧ ਵਿਚਾਲੇ ਤੇ ਹਟ ਗਿਆ ਬਸ।
ਬਾਬਾ ਤੀਜ ਇਕੱਠੇ ਹੀ ਭੱਜੇ, ਇਹ ਤੀਜ ਫੇਲ ਹੋਈ ਗਈ ਆ ਚੌਥੀ ਚ,
ਚੌਥੀ ਵਿੱਚ ਮਾਸਟਰ ਜਾਣ ਕੇ ਕਰੀ ਗਿਆ।
ਇਹ
ਕਦੇ ਸਾਲੇ ਆਂਟੇ ਮੰਗਾਉਣ ਲੱਗ ਜਾਂਦਾ ਤਾ, ਕਦੇ ਆਂਟੇ ਮੰਗਾਉਣ ਲੱਗ ਜਾਂਦਾ, ਕਦੇ ਕਹਿੰਦਾ ਰਸ ਲਿਆਓ, ਕਦੇ ਗੁੜ ਲਿਆਓ।
ਦੋ ਤਿੰਨ ਵਾਰ ਤਾਂ ਫੇਲ ਹੋਇਆ ਇਹ।
ਲਹੂ ਪੀ ਕੇ ਰੱਖਦਾ ਰਾ। ਫਿਰ ਇੱਕ ਦਿਨ ਅਸੀਂ ਮਿੱਠਾ ਸੋਡਾ ਪਾ ਕੇ ਦੇ ਦਿੱਤਾ ਖਾਸਾ ਸਾਰਾ ਪੈਰ ਪਿੰਡ ਦੇ।
ਬਾਬਾ ਫੇਲ ਹੀ ਕਰੀ ਗਏ ਦੋ ਸਾਲ।
ਆ ਦੂਏ ਦੇ ਟੱਟੀਆਂ ਲੱਗ ਗਈਆਂ, ਆਇਆ ਹੀ ਨਹੀਂ ਦੋ ਦਿਨ।
ਆਈ ਨਹੀਂ ਢਾਲਿਆ।
ਤੀਏ ਦਿਨ ਆ ਕੇ ਸਾਨੂੰ ਢਾਹ ਲਿਆ ਉਹਨੇ, ਇਹ ਡੰਡਾ ਲੈ ਡੰਡਾ,
ਕਿਹਦੀ ਗਲਾੜੀ ਚੱਲਦੀ ਆ ਜੀ? ਨਿਆਣਿਆਂ ਨੇ ਕਹਿਣਾ ਫਲਾਣੇ ਦੀ ਜੀ, ਗੁੜ ਲਿਆਓ, ਰਸ ਲਿਆਓ।
ਗੁੜ ਲਿਆਓ, ਆਂਡੇ ਲਿਆ, ਦੁੱਧ ਲਿਆ।
ਨਿਆਣਿਆਂ ਨੇ ਕਹਿਣਾ ਵੀ ਸਾਡੇ ਬਿੱਲ ਬਚੂਗੇ ਪੜਨੇ ਤੇ ਜਦੇ ਤੁਰ ਪੈਣੇ ਤੇ ਜਦੇ ਤੁਰ ਪੈਣੇ
ਆ ਜਦੇ ਨੜ ਜਾਂਦੇ ਤੇ।
ਜਾਂ ਤਾਂ ਬਹੁਤ ਭੱਜੇ ਕਰਦੇ ਸੀ
ਤੇ
ਹਾਂ,
ਨਿਆਣੇ।
ਲੈ ਹੋਰ
ਇਹ ਮਾਸਟਰ ਦੇ
ਫਿਰ ਅਰਜੀ ਦੇਣੀ ਉਹਨੇ ਲਿਖ ਕੇ ਵੀ ਦੱਸੋ ਵੀ ਹੋਵੇ ਫਲਾਣਾ ਫਲਾਣਾ ਖੜਾ ਹੋ, ਫਲਾਣੇ ਮਾਸਟਰ ਨੂੰ ਅਰਜੀ ਦੇਗਾ ਉਹ ਫਲਾਣੇ ਸਕੂਲ 'ਚ।
ਉਹ ਫਲਾਣੇ ਨੂੰ ਫੜ ਕੇ ਲਿਆਓ ਘਰ ਦੇ, ਦੀਦੀ ਨੂੰ ਫੜਨ ਕੇ ਸਾਲਾ ਸੰਦੂਕ ਵਿੱਚ ਵੜਿਆ।
ਫੇਰ
ਉਹ ਕਹੀ ਜਾਵੇ ਹੈ ਨਹੀਂ ਉਹਦੇ ਤਾਂ ਹੈ ਨਹੀਂ, ਬੀਬੀ ਕਰੀ ਜਾਵੇ ਉਹਦੇ ਐ ਹੱਥ ਕਰੀ ਜਾਵੇ ਸੰਦੂਕ ਕਿਹਦੀ ਨੂੰ, ਮਹਾ ਇਹ ਕੀ ਕਰੀ ਜਾਂਦੀ ਹੈ।
ਖੜੀ ਜਾਓ।
ਉਹ ਬੜਿਆ ਸੰਦੂਕ ਵਿੱਚ।
ਹਾਂ
ਦੇਖ ਲੈ ਯਾਰ, ਇਹ ਜਿਹੇ ਜ਼ਮਾਨੇ ਤੇ
ਹਾਂ ਬਲੂ ਚਾਹ ਖੇਤ ਉਧਰ ਨਾ।
ਉਧਰ ਉੱਚਾ
ਉੱਚਾ ਉੱਥੇ, ਉੱਧਰ ਉੱਚਾ ਹੈ।
ਹੂੰ ਫਿਰ ਟਰੈਕਟਰ ਲਾ ਲੈਣਾ ਤਾਂ ਕਰਾਣਾ ਨਾਲ।
ਉਹ ਮੈਂ ਉਹ ਰੇਹ ਕੱਢਣ ਲੱਗਿਆ ਉੱਧਰ ਕਰਾਹ ਨੂੰ ਕਿਹਾ ਤੇ ਮੈਨੂੰ ਤਾਂ ਪਤਾ ਨਹੀਂ ਵੀ
ਪਹਿਲਾਂ ਪਤਾ ਨਹੀਂ ਤਾਂ ਹੁਣੀ ਆਏ ਅਸੀਂ ਵੀ।
ਅੱਛਾ
ਇੰਨਾ ਉੱਚਾ ਹੋਊਗਾ, ਉਰੀ
ਹੁਣੀ ਕਹਿੰਦਾ ਇਹ ਗਿਆ
ਕਿਆ ਬਹੁਤ ਹੈ
ਆਇਆ ਹੁਣ। ਪਹਿਲਾਂ ਉੱਧਰ ਕਰਕੇ ਆਇਆ ਕਮਾਲ ਪਰ।
ਕਿੱਧਰ ਉੱਧਰ ਵੀ ਕਰਤਾ।
ਹਾਂ,
ਅੱਛਾ ਗੰਨੇ ਵਾਲੇ ਮਗਰ ਪਾ ਲਿਆ ਓਏ।
ਤੂੰ ਫਾਲੇ ਤਾਂ ਪਾ ਲਿਆਉਂਦੇ ਆ,
ਹੋਰ ਕਿਆ ਹੋ ਜਾ ਸਿਰਾ ਬਹੁਤ ਉੱਚਾ ਥੋੜਾ ਉਹਦਾ ਖੇਤੇ ਦੱਸਦਾ ਦੱਸਦਾ ਹੀ ਆ ਖੇਤ ਯਾਰ।
ਪਤਾ ਲੱਗ ਜੂ ਦੱਸੂਗਾ ਉਹ।
ਆਹ ਉੱਚਾ ਇੱਕ ਉਹ ਦੇਖੋ ਸਾਈਡ ਪਰ, ਇੱਕ ਉਹ ਉੱਥੇ ਉੱਚਾ, ਸਾਰੀ ਨਹੀਂ ਹੈਗੀ।
ਪਰਲੀ ਸਾਈਡ ਸਾਰੀ ਉੱਚੀ ਹੈ। ਉੱਚੀ ਹੈ, ਉੱਚੀ ਹੋਊਗੀ ਯਾਰ, ਫੁੱਲੂ ਤਾਂ ਮੰਨਣਾ ਨਹੀਂ ਹੈਗਾ, ਤਾਂ ਹੀ ਮਿੱਟੀ ਆਉਂਦੀ ਇੱਧਰ ਨੂੰ।
ਉੱਚੀ ਹੈ ਜਾਂ ਪਾਣੀ ਤਾਂ ਚੜਦਾ ਨਹੀਂ ਉੱਧਰ।
ਲਾਉਣ ਤੋਂ ਦੇਖਿਓ ਬਾਹਰ ਜਿੱਥੇ ਜਾਂਦਾ ਉੱਥੇ ਉੱਚਾ ਬਹੁਤ ਚੜਾ ਜਾ।
ਤਵੀਆਂ ਨਾਲ ਖਿੱਚ ਖਿੱਚ ਕੇ ਸਾਰਾ ਉੱਧਰ ਨੂੰ ਗਿਆ ਵਾ।
ਬਹੁਤ ਠੀਕ ਆ ਪਰ
ਉਹ ਦੇਖ ਉੱਥੇ ਲੱਗਦੀ ਨਹੀਂ ਉਹ
ਉਹਨੇ ਚੱਕਤਾ ਪਰ ਉਹਨੇ ਘੁਮਾਇਆ ਪਿਆ ਉਧਰ ਉਧਰ ਘੁਮਾਤਾ ਉਹਨੇ।
ਆ ਪਰਾਂ ਤਾਂ ਘੁਮਾ ਲਿਆ ਉਹਨੇ, ਪਰਾਂ ਤਾਂ ਘੁਮਾ ਲਿਆ। ਹਾਂ ਘੁਮਾ ਲਿਆ ਉਧਰ।
ਅੰਬ ਬਹੁਤ ਰੱਖੇ ਵੇ ਨਾਲ ਫਿਰ ਚਾਰ ਇੱਕ ਦੋ
ਅੰਬ ਲੱਗਦੇ ਬਹੁਤ ਹੈ ਉਹ ਮਰ ਕੇ।
ਵੀ ਭਈਏ ਵਾਲੇ ਚੁੱਪ ਜਾਂਦੇ ਆ।
ਭਾਈ ਇਹ ਚੁੱਪੀ ਜਾਂਦੇ, ਉਹ ਜੱਥੇ ਤੇ ਹੀ ਨਹੀਂ ਛੱਡਦੇ ਤੇ ਦੱਲੀ ਰਾਈ
ਆਹ ਅੱਜ ਅਸੀਂ ਨੇ ਬੂਟੇ ਲਾਤੇ ਫੇਰ ਉੱਪਰ ਹੈ।
ਤਾਂ ਹੀ ਲਾਉਣੇ ਵਾ, ਨਹੀਂ ਨਹੀਂ ਫਿਰ।
ਹਾਂ ਬਈ ਐਸਨ ਬਾ।
ਹਾਂ, ਪਰਾਲੀ ਘੱਟ ਦੀ ਭਈਆਂ ਕੋਲ, ਮਹਾ ਪਰਾਲੀ ਦੇ ਆਉਂਗਾ। ਉਹ ਦਾ ਫੋਨ ਥੋੜਾ ਜਿਹੇ ਗਿਰ ਜਾਂਦੇ ਗਏ ਮਾਰੇ ਲੱਗੇ ਵੇ ਆ ਵੱਢਣ ਉਹ।
ਹਾਂ,
ਕਹਿੰਦਾ ਗੱਡੀ ਆਊਗੀ ਭਰਨ,
ਟਾਲਾ ਨਹੀਂ ਭਰਨਾ।
ਗੱਡੀ ਉਹ ਕਹਿੰਦਾ ਗੱਡੀ ਪਾਉਣੀ ਭਰਨੇ ਨੂੰ ਅੱਜ ਤੇ ਬਾਹਰ ਜਾਣੀ ਹੋਣੀ ਐ। ਮੈਂ ਵਧੀਆ, ਸਾਨੂੰ ਤਾਂ ਵਧੀਆ ਸਮਾਂ ਤੇ ਗੱਡੀ ਚਲੀ ਜਾਵੇ, ਠੀਕ ਨਹੀਂ?
ਹਾਂ,
ਟਰੈਕਟਰ ਵੀ ਨਹੀਂ ਹੈਗਾ ਉਰੇ।
ਆਇਆ ਨਹੀਂ ਹਲੇ ਉਹ।
ਗਿਆ ਫੇਰ ਪਤਾ ਨਹੀਂ ਕਿੱਧਰ ਨੂੰ ਗਿਆ ਹੁਣ ਟਰੈਕਟਰ ਲੈ ਕੇ।
ਉਹ ਕਢਾਦਾ ਗਿਆ ਆਹ।
ਆਹ ਤਾਂ ਖੜਾ ਗਿਆ ਕਰਿਆ ਉਹਨਾਂ ਦਾ,
ਹੂੰ,
ਪਤਾ ਨਹੀਂ ਕਹਿੰਦਾ ਡੈਕ ਟੁੱਕ ਜਿਹਾ ਖਰਾਬ ਕਰਤਾ, ਡੈਕ ਲਿਸਰਾਉਣ ਗਿਆ ਹੋਣਾ ਹੁਣ।
ਫੇਰ ਮਾਰ ਲਈ ਡਾਂਗ ਜੀ, ਫੇਰ ਮਾਰ ਲਈ।
ਹੈਂ ਹਾਂ, ਲੰਘ ਗਿਆ। ਡੈਕ ਕਹਿੰਦਾ ਡੈਕ ਡੁੱਕ ਕਰਾਉਣਾ ਕੁਛ, ਬਕਸਾ ਜਿਹਾ ਲੋਟ ਕਰਾਉਣਾ ਹੋਣਾ ਮਾੜਾ ਮੋਟਾ। ਮੈਂ ਜਾਇਆ, ਇਹੀ ਕੰਮ ਨਹੀਂ ਨਿਬੜਦਾ। ਹੂੰ ਕੱਲ ਰਸਤਾ ਵੀ ਸਵਾਰਿਆ ਇੱਧਰ ਨੂੰ, ਤੁਹਾਡੇ ਕਿੰਨੀ ਨੂੰ, ਮੋਟਰ ਕਿੰਨੀ ਨੂੰ ਬਾਬੂ ਕੋ ਸਵਾਰ ਕੇ ਆਂਦਾ ਪਰਲਾ ਐਨ।
ਹੂੰ, ਉਹ ਉਹ ਪੌਲ।
ਹਾਂ, ਆਹਾ ਉਰਲਾ ਚੱਲਿਆ ਜਾਂਦਾ ਜਿਹੜਾ ਉਹ ਕਰਿਆ ਜਾਂਦਾ ਖੇਤ ਮਾ ਪੜਦਾ ਐਨ।
ਹੂੰ ਹੂੰ ਬਸ ਠੀਕ ਹੈ।
ਮੈਂ ਜਿੱਧਰ ਲੋਟ ਆ ਗਿਆ ਉਧਰ ਨੂੰ ਕੱਢੀ ਜਾਣਾ ਫਿਰ, ਠੀਕ ਨਹੀਂ ਗੱਲ?
ਦੋਹਾਂ ਪਾਸਿਆਂ ਨੂੰ ਜਾਊ ਟਰਾਲੀ ਜਿੱਧਰ ਨੇੜੇ ਪਿਆ।
ਦੋਵੇਂ ਪਾਸੇ ਨੂੰ ਇਹ ਆਹ ਇੱਧਰ ਨੂੰ ਕੋਈ ਇੱਧਰ ਨੂੰ ਭਰਤੀ, ਕੋਈ ਇੱਧਰ ਨੂੰ ਭਰਤੀ, ਜੇ ਇੱਧਰ ਵੱਢ ਲਾਉਣਾ ਹੋਇਆ ਜਿਹੜਾ ਬੀਜ ਬੂਜ ਪਾਉਣਾ ਹੁਣ ਫਿਰ ਉਰਲੇ ਪਾਸੇ ਨੂੰ ਨਹੀਂ ਆਉਣਾ ਉਹ।
ਹੂੰ ਹੂੰ
ਜੇ ਆਪਾਂ ਨੇ ਬੀਜ ਪਾਉਣਾ ਅਠਾਰਾਂ ਉਰਲੇ ਪਾਸੇ ਹੈ,
ਹੂੰ
ਫਿਰ ਉਰਲੇ ਪਾਸੇ ਨੂੰ ਨਿਕਲੂਗਾ ਉਹ।
ਹੂੰ
ਰਸਤਾ ਬਾਹ ਕੇ ਐਨ ਪੱਧਰਾ ਕਰਨ ਦਾ, ਮੈਂ ਜੰਮ ਜੁਮ ਜੂਗਾ, ਠੀਕ ਨਹੀਂ?
ਠੀਕ ਹੈ।
ਹਾਂ
ਬਈਆਂ ਦੇਖੋ ਨਹੀਂ ਤਾਂ।
ਭਾਈ ਉਹਨੂੰ ਲਿਆਉਂਗਾ ਪਹਿਲਾਂ, ਹੁਣ ਗੁਰਿੰਦਰ ਨੂੰ ਲਿਆਉਂਗਾ ਜਾ ਕੇ। ਉਹਦਾ ਹੋ ਗਿਆ ਸਕੂਲ ਦਾ ਟਾਈਮ,
ਕਿਆ ਟਾਈਮ ਹੋ ਗਿਆ?
ਇੱਕ ਵਜੇ ਚੱਲਿਆ,
ਸਵਾ ਇੱਕ।
ਸਵਾ ਇੱਕ ਵਜੇ ਜਾਣਾ ਮੈਂ ਲਿਆਉਣੇ
ਇਹ ਵੀ ਸਖਤ ਡਿਊਟੀ ਹੈ।
ਲਾਹੌਰ। ਬੱਸ 'ਚ ਲਾ ਰਹੇ ਨੇ ਯਾਰ ਹੁਣ, ਬੱਸ 'ਚ ਆਇਆ ਆਪਣਾ, ਬੱਸ ਮੈਂ ਜਾਊਂਗਾ ਇੱਥੇ ਤੋਂ ਤੇ ਇੱਥੇ ਦਾ ਰਹੀ ਲੈ।
ਮੈਂ ਤਾਂ ਕਿੱਦਾਂ ਕਹਿੰਦਾ ਤੁਹਾਨੂੰ ਵੀ ਨਾ ਚਮਲਾਓ ਇਹੋ ਜਿਹੀ ਠੰਡ, ਮੈਂ ਕਦੇ ਗੱਡੀ ਕੱਢਦਾ ਕਦੇ ਕੁਛ।
ਗੱਡੀ ਕੱਢਣੀ ਪੈਂਦੀ ਆ ਫਿਰ ਖੇਤ ਮਾ ਤੇ ਆਉਣਾ ਪੈਂਦਾ ਐਂ ਵੀ ਦੇਖ, ਜੇ ਕਿਤੇ ਮੰਡ ਮਾ ਸੱਤ ਕਿਲੋਮੀਟਰ ਆਉਣਾ ਪੈਂਦਾ ਲੈਣ ਇਹਨਾਂ ਨੂੰ,
ਹੂੰ, ਨਹੀਂ ਤੇ ਰੇਹ ਪਾਉਂਦਾ, ਫਿਰ ਆਉਣਾ ਪੈਂਦਾ, ਫਿਰ ਜਾਣਾ ਪੈਂਦਾ।
ਫਿਰ ਜਾਣਾ ਪੈਂਦਾ ਹੈ, ਠੀਕ ਨਹੀਂ? ਇਹਨਾਂ ਨੂੰ ਬੱਸ ਲੋਟ ਹੈ ਹੁਣ, ਹੁਣ ਤਾਂ ਸੋਝੀ ਵਾਲੇ ਹੋ ਗਏ।
ਠੀਕ ਹੈ ਬਾਈ। ਆਹੋ, ਹਲੇ ਸੋਝੀ ਆਈ ਨਹੀਂ ਸਾਲੀ।
ਹਾਂ ਮੈਂ ਤਾਂ ਕਹਿੰਦਾ
ਹਾਂ, ਇਹਨਾਂ ਦਾ ਗਾਹ ਇਹਨਾਂ ਦਾ ਗਾਹ ਪਾਉਂਦਾ।
ਹੁਣ ਹਾਂ ਆਵੇ ਜਾਊਗਾ ਆਪੇ ਆਉਂਗੇ ਤਾਂ ਹੀ ਪਤਾ ਲੱਗੂ।
ਸੋਝੀ ਕਦ ਹੋ ਗਈ ਹੁਣ ਨਹੀਂ ਆਈ।
ਐ ਸਾਰੀ ਉਮਰ ਸੋਝੀ ਆਉਣੀ ਨਹੀਂ ਫਿਰ।
ਹਾਂ, ਜੇ ਕਹੀਏ ਪੁੱਤ ਨਿਆਣਾ ਹੀ ਹੈ, ਪੁੱਤ ਨਿਆਣਾ ਹਾਲੇ ਤਾਂ।
ਹੈਂ। ਨਾ ਹੁਣ ਤੇ ਕਰ ਮੜ ਜਾ ਉਹ ਤਾਂ ਹੌਲੀ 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 ਫਿਰ।
ਹੂੰ, ਨਾ ਠੀਕ ਹੈ। ਅੱਛਾ, ਇੰਨਾ ਦੇਖ ਲੈ ਜੱਜਲ ਤਾਂ ਗੱਲ ਤੇਰੇ ਉੱਥੇ ਜਿਹੜਾ ਖੇਤੀਬਾੜੀ ਆ, ਉਹ ਬੇਲ ਦਾ ਅੰਤ ਨਹੀਂ ਦਾ, ਬੂਟੇ ਵਿੱਚੇ ਥਲੇ ਸੁੱਕੇ ਸੱਕੇ ਵੇ, ਕਾਹੀ ਕੂਹੀ ਜੀ ਸਭ ਕੁਛ ਵਿੱਚ ਦਾ ਸਾਰਾ ਗੂੜਾ ਹੀ ਲੱਗਿਆ। ਦੇਖ ਲੈ ਇਹਨੂੰ, ਸਾਹ ਪਿਆ ਦੇਖ ਲੈ ਹੈ।
ਨੌ ਫੁੱਟ ਦੀ ਪਈ ਹੈਗੀ ਤੀ ਦੀ ਬਾ ਕੇ।
ਕਿਹੜੀ ਸਾਢੇ ਚਾਰ? ਹਾਂ, ਨੌ ਦੀ ਤਾਂ ਹਿਓ ਤੀ ਹੈਗੀ ਤੇ ਇੰਨੀ ਕੁ
ਚੱਲ ਜਾਇਆ ਫਿਰ, ਚੱਲਦੇ ਭਈਆ ਵੱਲ ਦੇਖਦੇ ਕਿੰਨਾ ਕਿੰਨਾ ਕੁ ਵੱਢਦਾ ਉਹਨੇ।
ਹੈ। ਉਹ ਤਾਂ ਵੱਢਦੇ ਐ ਸ਼ਾਮ ਨੂੰ ਜਾ ਹੋ ਗਿਆ।
ਗੱਡੀ ਸ਼ਾਮ ਨੂੰ ਜਾਣੀ।
ਪਹਿਲਾਂ ਵੀ ਆ ਸਕਦੀ ਹੈ ਦੁਪਹਿਰੇ ਨੂੰ, ਦੁਪਹਿਰੇ ਨੂੰ ਵੀ ਆ ਸਕਦੀ ਕੋਈ ਬੜੀ
ਇੱਕ ਗੱਡੀ ਰੋਕਾ ਕਰਤੀ ਉਹਨੇ, ਉਹ ਹੋ ਗਿਆ ਬੜਾਂਗਾ।
ਕਿਹਦਾ
ਇੱਕ ਗੱਡੀ ਜੋਗਾ ਬਾਬਾ ਵੜਤਾ।
ਬਗੱਡੀ ਯੁੱਗ ਤਾਂ ਹੋਇਆ ਬਈ, ਸਮਝ ਲੈ ਹੁਣ।
ਚੱਲ ਉਹਨਾਂ ਨੂੰ ਲਿਆ ਫਿਰ ਜਾ- ਮਾਰ ਕੇ ਉਹਨੇ ਗੇੜਾ ਕਿੰਨਾ ਦੇਖਦੇ ਆ ਜਾ ਕੇ।
ਹਲੇ ਜਾਂਦਾ ਮੈਂ, ਹਲੇ ਹੈਗਾ ਟਾਈਮ, ਟਾਈਮ ਹੈਗਾ ਹਲੇ ਪੰਜਾਹ ਹੋਏ ਐ, ਪੰਜ ਮਿੰਟ ਦਾ ਰਸਤਾ ਹੈ।
ਹੂੰ।
ਇੱਕ ਵਜੇ ਤੁਰੂੰਗਾ, ਇੱਕ ਵੱਜ ਕੇ ਪੰਜ ਮਿੰਟ ਪਰ, ਇੱਕ ਵੱਜ ਕੇ ਦਸ ਮਿੰਟ ਪੰਦਰਾਂ ਪਰ ਸਕੂਲ ਮਾ ਜਦੇ ਲੈ ਕੇ ਆ ਜਾਣਾ। ਹਾਂ, ਉੱਧਰ ਵੀ ਗੇੜਾ ਮਾਰ ਕੇ ਆਉਣਾ ਮੰਡ ਕਿੰਨੀ। ਇੱਕ ਵਾਰੇ ਫੋਨ ਤੇ ਸਾਲੇ ਪੈਸੇ ਮੁੱਕ ਗਏ, ਜਾਂ ਘਰ ਕੋਲ ਆ ਜਾਂਦਾ ਉਹ ਦੂਆ ਚੱਲ ਪੈਂਦਾ ਗੱਲ ਅਟੈਚ ਹੋ ਕੇ ਨੈਟ ਮੁੱਕ ਗਿਆ।
ਹੂੰ। ਨੈਟ ਨੈਟ
ਆ ਉੱਥੇ ਜਾਂਦਾ ਹੈ, ਕੁਝ ਵੀ ਨਹੀਂ ਕਰਦਾ।
ਨੈਟ ਮੁੱਕ ਮੁੱਕ ਗਿਆ। ਨੈਟ ਮੁੱਕ ਗਿਆ ਕਿ ਪੈਸੇ ਮੁੱਕ ਗਏ?
ਆਹੋ, ਨੈਟ ਮੁੱਕ ਗਿਆ।
ਕੱਲਾ ਨੈਟ ਮੁੱਕਿਆ।
ਨੈਟ ਵੀ ਪੈਸੇ ਵੀ ਸਾਲੇ ਗੈਰੀ ਹੁੰਦੀ ਆ ਉਹ।
ਨਹੀਂ ਹੁਣ ਇਹ ਨੈਟ ਦਾ ਮੁ- ਡੇਢ ਜੀ ਮਿਲਦੀ ਤੈਨੂੰ ਮੰਨ ਲਾ ਕਿ ਸਾੜੀ ਦੀ, ਉਹ ਖਤਮ ਹੋ ਗਈ।
ਹਾਂ ਹਾਂ,
ਜੇ ਦੂਆ ਮੁੱਕ ਗਿਆ ਮਤਲਬ ਫਿਰ ਮਹੀਨੇ ਵਾਲਾ ਪੈਕ ਮੁੱਕ ਗਿਆ, ਮਹੀਨੇ ਵਾਲਾ ਪੈਕ ਪੈਣਾ।
ਉਹਦੇ ਨਾਲ ਹੀ ਪੈਂਦਾ ਹੁੰਦਾ ਉਹ ਵੀ।
ਹਾਂ ਹਾਂ
ਬਸ ਉਹ ਵੀ ਉਹ ਦੋ ਦਿਨ ਹੋ ਚੱਲ ਜੂਗਾ, ਉਹ ਵੀ ਖਤਮ ਹੋ ਜਾਣਾ। ਆਉਂਦਾ ਹੁਣ ਜਾਂਦਾ ਨਹੀਂ।
ਤਾਂ ਮੈਂ ਦੇਖਦਾ ਖੜ ਜਾ।